ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਪੰਜਾਬ ਦਾ ਮੌਸਮ ਆਉਂਦੇ ਦਿਨਾਂ ਵਿੱਚ, ਯਾਨੀ ਕਿ ਤਿੰਨ ਤਰੀਕ ਤੋਂ ਲੈ ਕੇ ਸੱਤ ਮਈ ਤੱਕ ਕਿਵੇਂ ਦਾ ਰਹੇਗਾ, ਇਹ ਚਾਰ ਪੰਜ ਦਿਨਾਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ, ਹਰਿਆਣਾ, ਯੂਪੀ, ਹਿਮਾਚਲ, ਉੱਤਰਾਖੰਡ, ਜੰਮੂ ਅਤੇ ਮੱਧ ਪ੍ਰਦੇਸ਼ ਦੇ ਬਹੁਤੇ ਇਲਾਕੇ ਵਿੱਚ ਬੱਦਲਵਾਈ ਸਿਸਟਮ ਛਾਇਆ ਹੋਇਆ ਹੈ। ਬੀਤੀ ਇੱਕ ਤਰੀਕ ਨੂੰ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਰਾਤ ਦੇ ਸਮੇਂ ਅਤੇ ਦੋ ਤਰੀਕ ਸਵੇਰ ਵੇਲੇ ਪੰਜਾਬ ਦੇ ਵਿੱਚ ਬਹੁਤੇ ਹਿੱਸਿਆਂ ਦੇ ਵਿੱਚ ਤਗੜਾ ਮੀਂਹ, ਹਨੇਰੀ, ਬੱਦਲਵਾਈ ਅਤੇ ਗੜੇਮਾਰੀ ਵਰਗੇ ਹਾਲਾਤ ਦੇਖਣ ਨੂੰ ਮਿਲੇ। ਤੇਜ਼ ਹਨੇਰੀ ਦੀ ਗਤੀ ਲਗਭਗ ਸੱਠ ਤੋਂ ਸੱਤਰ ਕਿਲੋਮੀਟਰ ਪਾਰ ਕਰ ਚੁੱਕੀ ਸੀ, ਜਿਸ ਦੇ ਕਾਰਨ ਤਾਪਮਾਨ ਵਿੱਚ ਗਿਰਾਵਟ ਆਈ ਹੈ। ਹੁਣ ਆਪਾਂ ਗੱਲ ਕਰਾਂਗੇ ਤਿੰਨ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਜਾਂ ਸੱਤ ਤਰੀਕ ਤੱਕ ਕਿਵੇਂ ਦੇ ਹਾਲਾਤ ਰਹਿਣਗੇ। ਪਹਿਲਾਂ ਗੱਲ ਕਰਾਂਗੇ ਆਪਾਂ ਮੌਸਮ ਵਿਭਾਗ ਦੇ ਕੀ ਅਲਰਟ ਜਾਰੀ ਹੋਏ ਨੇ। ਮੌਸਮ ਵਿਭਾਗ ਦਾ ਤਾਜ਼ਾ ਬੁਲੇਟਿਨ ਸਾਂਝਾ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ YouTube Wale Farmer ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਮਿਸ ਨਾ ਕਰ ਸਕੋ। ਇਸ ਤੋਂ ਇਲਾਵਾ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। ਬਾਕੀ ਗੱਲ ਕਰਾਂਗੇ ਸਭ ਤੋਂ ਪਹਿਲਾਂ ਤਿੰਨ ਤਰੀਕ ਤੋਂ ਲੈ ਕੇ ਆਪਾਂ ਸੱਤ ਤਰੀਕ ਦੇ ਮੌਸਮ ਦੀ। ਇੱਕ ਅਤੇ ਦੋ ਤਰੀਕ ਨੂੰ ਸਿਸਟਮ ਦਿਖਾਇਆ ਦਿੱਤਾ ਸੀ। ਇੱਕ ਤਰੀਕ ਨੂੰ ਤਗੜਾ ਸਿਸਟਮ ਪੰਜਾਬ ਦੇ ਵਿੱਚ ਵਾਪਰਿਆ, ਦੋ ਤਰੀਕ ਨੂੰ ਵੀ ਹਲਕੀ ਦਰਮਿਆਨੀ ਬੱਦਲਵਾਈ ਰਹੇਗੀ। ਤਿੰਨ ਤਰੀਕ ਤੋਂ ਲੈ ਕੇ ਤਿੰਨ, ਚਾਰ ਅਤੇ ਪੰਜ ਤਰੀਕ ਤਗੜੇ ਸਿਸਟਮ ਲੱਗਣ ਦੀ ਉਮੀਦ ਹੈ। ਛੇ ਤਰੀਕ ਨੂੰ ਥੋੜ੍ਹਾ ਸਿਸਟਮ ਘਟੇਗਾ ਤੇ ਸੱਤ ਤਰੀਕ ਨੂੰ ਫਿਰ ਦੁਬਾਰਾ ਤੋਂ ਸਿਸਟਮ ਜਿਹੜਾ ਵੱਧਦਾ ਹੋਇਆ ਦਿਖਾਈ ਦੇਵੇਗਾ। ਸਾਰੀ ਜਾਣਕਾਰੀ ਅਗਰ ਗੱਲ ਕੀਤੀ ਜਾਵੇ, ਦਿਨਾਂ ਦੇ ਹਿਸਾਬ ਨਾਲ ਦੇਖੀ ਜਾਵੇ ਤਾਂ ਤਿੰਨ ਤਰੀਕ ਤੋਂ ਲੈ ਕੇ ਸੱਤ ਤਰੀਕ ਤੱਕ ਲਗਾਤਾਰ ਥੰਡਰਸਟਾਰਮ, ਲਾਈਟਨਿੰਗ, ਗਸਟੀ ਵਿੰਡ ਚਾਲੀ ਪੰਜਾਹ ਕਿਲੋਮੀਟਰ ਦੀ ਸਪੀਡ ਨਾਲ ਆਈਸੋਲੇਟਡ ਪਲੇਸਸ ਤੇ ਹੋਣ ਦੀ ਉਮੀਦ ਹੈ। ਯਾਨੀ ਕਿ ਪੰਜਾਬ ਦੇ ਵਿੱਚ ਲਗਾਤਾਰ ਹੁਣ ਤਿੰਨ, ਚਾਰ, ਪੰਜ, ਛੇ ਅਤੇ ਸੱਤ ਤਰੀਕ ਨੂੰ ਤੇਜ਼ ਹਨੇਰੀਆਂ, ਕਾਲੀ ਬੱਦਲਵਾਈ, ਹਵਾ ਦੀ ਗਤੀ ਪੰਜਾਹ ਸੱਠ ਕਿਲੋਮੀਟਰ ਪ੍ਰਤੀ ਘੰਟਾ ਦੀ, ਮੀਂਹ ਦੇ ਨਾਲ ਗੜੇਮਾਰੀ ਅਤੇ ਤੂਫਾਨ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ, ਜਿਸ ਦੇ ਨਾਲ ਜਿਹੜੇ ਕਿਸਾਨ ਵੀਰ ਆਖਰੀ ਪੜਾਅ ਤੇ ਪਹੁੰਚੇ ਨੇ ਆਪਣੀ ਫਸਲ ਨੂੰ ਲੈ ਕੇ, ਉਹਨਾਂ ਦਾ ਨੁਕਸਾਨ ਹੋ ਸਕਦਾ ਹੈ। ਬਾਕੀ ਜਿਹੜੀ ਫਸਲ ਨੂੰ ਪਾਣੀ ਵਗੈਰਾ ਲਗਾਉਣਾ, ਤੁਸੀਂ ਦੇਖ ਸਮਝ ਕੇ ਲਗਾਓ, ਕੋਈ ਸਪਰੇਅ ਕਰਨੀ ਹੈ ਸੋਚ ਸਮਝ ਕੇ ਲਗਾਓ ਤਾਂ ਕਿ ਤੁਹਾਡਾ ਕੋਈ ਨੁਕਸਾਨ ਨਾ ਹੋਵੇ। ਬਾਕੀ ਅਸੀਂ ਤੁਹਾਨੂੰ ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਕਿਉਂਕਿ ਗਰਮੀਆਂ ਦੇ ਮੌਸਮ ਦੇ ਵਿੱਚ ਮੌਸਮ ਅਕਸਰ ਹੀ ਦੇਖਿਆ ਜਾਂਦਾ ਕਿ ਦੋ ਘੰਟੇ, ਤਿੰਨ ਘੰਟੇ ਜਾਂ ਪੰਜ ਘੰਟੇ ਵਿੱਚ ਅਚਾਨਕ ਬਦਲ ਜਾਂਦਾ ਹੈ, ਜਿਸ ਦੇ ਕਾਰਨ ਪੰਜਾਬ ਦੇ ਮੌਸਮ ਦੀ ਜਾਣਕਾਰੀ ਲਗਾਤਾਰ ਦੇਣਾ ਮੁਸ਼ਕਲ ਗੱਲ ਹੋ ਜਾਂਦੀ ਹੈ। ਅਜਿਹੇ ਦੇ ਵਿੱਚ ਤੁਸੀਂ ਅਗਰ ਚੈਨਲ ਸਬਸਕ੍ਰਾਈਬ ਕੀਤਾ ਹੋਵੇਗਾ ਤਾਂ ਲਗਾਤਾਰ ਤੁਹਾਨੂੰ ਅਪਡੇਟ ਜਿਹੜੀਆਂ ਸਮੇਂ-ਸਮੇਂ ਸਿਰ ਮਿਲਦੀਆਂ ਰਹਿਣਗੀਆਂ। ਹੁਣ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਕੋਈ ਬਹੁਤ ਜ਼ਿਆਦਾ ਖਰਾਬ ਵੀ ਨਹੀਂ ਹਨ। ਟੁੱਟਵੇਂ ਰੂਪ ਦੇ ਵਿੱਚ ਮੀਂਹ, ਕਿਣਮਣ ਕਣੀ ਸਾਨੂੰ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲੇਗੀ। ਜ਼ਿਆਦਾਤਰ ਜਿਹੜੇ ਜ਼ਿਲ੍ਹੇ ਪ੍ਰਭਾਵਿਤ ਹੋਣਗੇ ਉਹ ਮਾਝਾ ਤੇ ਦੁਆਬੇ ਦੇ ਇਲਾਕੇ ਨੇ, ਜਿਹਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਇਹ ਜਿਹੜੇ ਮੇਨ ਜ਼ਿਲ੍ਹੇ ਨੇ, ਇਹਨਾਂ ਵਿੱਚ ਜ਼ਿਆਦਾ ਅਸਰ ਹੋਵੇਗਾ। ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ ਵਿੱਚ ਵੀ ਅਸਰ ਹੈ, ਫਤਿਹਗੜ੍ਹ ਸਾਹਿਬ, ਪਟਿਆਲਾ ਵਿੱਚ ਵੀ ਤੇ ਨਾਲ ਦੀ ਨਾਲ ਲੁਧਿਆਣੇ ਬੈਲਟ ਵਿੱਚ। ਇਹਨਾਂ ਵਿੱਚ ਜ਼ਿਆਦਾ ਅਸਰ ਸਾਨੂੰ ਤਿੰਨ ਤੇ ਚਾਰ ਤਰੀਕ ਨੂੰ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਪੰਜ, ਛੇ, ਸੱਤ ਤਰੀਕ ਦੀ ਜਿਹੜੀ ਨਵੀਂ ਅਪਡੇਟ ਆਵੇਗੀ ਉਹ ਅਸੀਂ ਆਉਂਦੀ ਵੀਡੀਓ ਵਿੱਚ ਸ਼ੇਅਰ ਕਰਾਂਗੇ, ਕਿਉਂਕਿ ਜੋ ਵੀ ਅਪਡੇਟ ਹੋਵੇਗੀ ਕੋਸ਼ਿਸ਼ ਕਰਾਂਗੇ ਸਟੀਕ ਅਤੇ ਸਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰ ਸਕੀਏ। ਬਾਕੀ ਜੋ ਵੀ ਅਪਡੇਟ ਹੋਣਗੀਆਂ ਉਹ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ, ਮਿਲਦੇ ਅਗਲੀ ਵੀਡੀਓ ਵਿੱਚ।